ਨਾਨਕ ਕਚੜਿਆ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਢੂੰਡ ਸੱਜਣ ਸੰਤ ਪੱਕਿਆ।
ਰੱਬ ਨੇ ਦੱਸਿਆ ਕਿ ਕਿੱਦਾਂ ਦੇ ਸਾਨੂੰ ਮਿੱਤਰ ਬਣਾਉਣੇ ਚਾਹੀਦੇ ਹੈ, ਦੋਸਤ ਬਣਾਉਣੇ ਚਾਹੀਦੇ ਹੈ, ਕਿਹਦੀ ਸੰਗਤ ਸਾਨੂੰ ਲੈਣੀ ਚਾਹੀਦੀ ਹੈ। ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ। ਨਾਨਕ ਪਾਤਸ਼ਾਹ ਕਹਿੰਦੇ ਰੱਬ ਅੱਗੇ ਬੇਨਤੀ ਕਰੋ ਕਿ ਮੈਨੂੰ ਉਹਨਾਂ ਨਾਲ ਤੋੜ ਦਿਓ, ਉਹਨਾਂ ਨਾਲ ਮੈਨੂੰ ਕੋਈ ਯਾਰੀ ਲਾਉਣ ਦੀ ਲੋੜ ਨਹੀਂ। ਤੇ ਕਿਹਨਾਂ ਨਾਲ ਯਾਰੀ? ਜਿਹੜੇ ਰੱਬ ਤੋਂ ਟੁੱਟੇ ਹੋਏ ਨੇ। ਫਿਰ ਕਹਿੰਦੇ ਕਿਹਨਾਂ ਨਾਲ ਯਾਰੀ ਲਾਉਣ ਦੀ ਲੋੜ ਹੈ? ਕਹਿੰਦੇ ਢੂੰਡ ਸੱਜਣ ਸੰਤ ਪੱਕਿਆਂ। ਕਹਿੰਦੇ ਇਹੋ ਜਿਹੇ ਸੱਜਣ, ਇਹੋ ਜਿਹੇ ਪਿਆਰਿਆਂ ਦੀ ਮੈਨੂੰ ਸੰਗਤ ਦੇ, ਜਿਨ੍ਹਾਂ ਦੀ ਸੁਰਤ ਪਰਮਾਤਮਾ ਨਾਲ ਜੁੜੀ ਹੋਈ ਹੈ, ਜਿਨ੍ਹਾਂ ਤੇ ਰੱਬ ਦੀ ਕਿਰਪਾ ਹੈ, ਜੋ ਮੇਰੇ ਜੀਵਨ ਨੂੰ ਮਾਰਗ ਦਿਖਾ ਸਕਣ। ਕਹਿੰਦੇ ਉਹ ਜੀਵੰਦੇ ਵਿਛੜੇ। ਕਹਿੰਦੇ ਜਿਨ੍ਹਾਂ ਨੂੰ ਤੂੰ ਯਾਰ ਸਮਝੀ ਬੈਠਾ ਨਾ ਦੁਨੀਆ ਤੇ, ਜਿਨ੍ਹਾਂ ਨਾਲ ਬਹਿ ਕੇ ਤੂੰ ਇੱਧਰ ਉੱਧਰ ਦੀਆਂ ਗੱਲਾਂ ਮਾਰ ਰਿਹਾ ਹੈ, ਮਾਇਆ ਦੇ ਅੰਦਰ ਉਲਝਿਆ ਹੈ, ਗੰਦ ਘੋਲ ਰਿਹਾ ਹੈ, ਸਾਰੇ ਪੁੱਠੇ ਸਿੱਧੇ ਕੰਮ ਕਰ ਰਿਹਾ ਹੈ, ਕਹਿੰਦੇ ਇਹਨਾਂ ਨੇ ਤਾਂ ਜਿਉਂਦੇ ਜੀ ਵੀ ਤੇਰਾ ਸਾਥ ਨਹੀਂ ਦੇਣਾ। ਉਹ ਜਿਉਂਦੇ ਜੀ ਵੀ ਤੈਨੂੰ ਛੱਡ ਜਾਣਗੇ ਲੋੜ ਪੈਣ ਤੇ। ਕੋਵਿਡ ਦੇ ਅੰਦਰ ਸਭ ਨੂੰ ਦਿਖਾਤਾ ਪਰਮਾਤਮਾ ਨੇ। ਕਹਿੰਦੇ ਉਹ ਮੋਇਆਂ ਨਾ ਜਾਈ ਛੋੜ। ਬਟ ਕਹਿੰਦੇ ਯਾਦ ਰੱਖੀਂ, ਜੇ ਜਿਹੜੀ ਸੰਤਾਂ ਦੀ ਸੰਗਤ ਹੈ ਨਾ, ਜਾਂ ਜੋ ਪਿਆਰੇ ਰੱਬ ਨਾਲ ਜੁੜੇ ਹੋਏ ਹੈ, ਉਹਨਾਂ ਨੇ ਮਰਨ ਤੋਂ ਪਹਿਲਾਂ ਵੀ ਤੇਰਾ ਸਾਥ ਦੇਣਾ ਹੈ ਤੇ ਮਰਨ ਤੋਂ ਬਾਅਦ ਵੀ ਉਹ ਤੇਰਾ ਸਾਥ ਨਹੀਂ ਛੱਡਣਗੇ। ਫਿਰ ਜਿਹੜੇ ਇਹੋ ਜਿਹੇ ਲੋਕੀ ਹੁੰਦੇ ਨੇ ਨਾ, ਜਿਹੜੇ ਰੱਬ ਨਾਲ ਜੁੜੇ ਹੁੰਦੇ ਆ, ਮਹਾਰਾਜ ਕਹਿੰਦੇ ਗੁਰ ਕੈ ਸ਼ਬਦ ਪੰਚ ਸੰਘਾਰੇ। ਕਹਿੰਦੇ ਜਿਹੜੇ ਉਹ ਰੱਬ ਤੋਂ ਵਿੱਦਿਆ ਲੈਂਦੇ ਨੇ, ਰੱਬ ਤੋਂ ਗਿਆਨ ਲੈਂਦੇ ਨੇ, ਤੇ ਜਿਹੜੇ ਸਾਡੇ ਪੰਜ ਵਿਕਾਰ ਹੈ, ਇਹੋ ਜਿਹੇ ਲੋਕੀ ਨਾ ਉਹਨਾਂ ਤੇ ਕਾਬੂ ਕਰਕੇ ਰੱਖਦੇ ਨੇ। ਤੇ ਫਿਰ ਕਹਿੰਦੇ ਆਪ ਤਰੇ ਸਗਲੇ ਕੁਲ ਤਾਰੇ। ਕਹਿੰਦੇ ਜਿਹੜੇ ਰੱਬ ਦੇ ਨਾਲ ਜੁੜੇ ਹੁੰਦੇ ਆ ਨਾ ਬੰਦੇ, ਉਹ ਆਪ ਤਾਂ ਤਰਦੇ ਹੀ ਤਰਦੇ ਨੇ, ਤੇ ਉਹ ਕਈ ਕੁੱਲਾਂ ਨੂੰ ਵੀ ਤਾਰ ਲੈਂਦੇ ਆ, ਆਪਣੇ ਅੱਗੇ ਪਿੱਛੇ ਦੋਸਤ ਮਿੱਤਰ, ਉਹਨਾਂ ਦਾ ਵੀ ਉਧਾਰ ਕਰ ਦਿੰਦੇ ਆ। ਜਦੋਂ ਇਹੋ ਜਿਹੇ ਲੋਕਾਂ ਦੀ, ਇਹੋ ਜਿਹੇ ਮਿੱਤਰਾਂ ਦੀ ਰੱਬ ਤੈਨੂੰ ਸੰਗਤ ਦੇ ਜੇਗਾ ਨਾ, ਜਿਨ੍ਹਾਂ ਦੀ ਸੁਰਤ ਰੱਬ ਨਾਲ ਜੁੜੀ ਹੋਈ ਹੈ, ਫਿਰ ਇਹ ਲੋਕਾਂ ਬਾਰੇ ਗੁਰੂ ਜੀ ਕਹਿੰਦੇ ਇਹ ਕੌਣ ਨੇ ਜਿਨ੍ਹਾਂ ਦੀ ਸੁਰਤ ਰੱਬ ਨਾਲ ਜੁੜੀ ਹੈ? ਕਹਿੰਦੇ ਜਿਸ ਤੁਧ ਤੁਠਾ ਸੋ ਤੁਧ ਧਿਆਏ। ਕਹਿੰਦੇ ਇਹ ਉਹ ਸੰਗਤ ਗੁਰੂ ਜੀ ਨੇ ਤੈਨੂੰ ਦਿੱਤੀ ਹੈ, ਇਹ ਉਹ ਲੋਕੀ ਨੇ ਜਿਨ੍ਹਾਂ ਤੇ ਰੱਬ ਦੀ ਕਿਰਪਾ ਹੋਈ ਤੇ ਉਹ ਰੱਬ ਨੂੰ ਯਾਦ ਕਰ ਰਹੇ ਨੇ। ਕਹਿੰਦੇ ਸਾਧ ਜਨਾਂ ਕਾ ਮੰਤਰ ਕਮਾਏ। ਕਹਿੰਦੇ ਸਭ ਨੇ ਰੱਬ ਦੀ ਸੰਗਤ ਵਿੱਚ ਰਹਿ ਕੇ ਨਾ, ਰੱਬ ਦੇ ਹੁਕਮ ਵਿੱਚ ਰਹਿਣ ਵਾਲੇ ਆ, ਤੇ ਤੈਨੂੰ ਵੀ ਸੋਝੀ ਦੇ ਦੇਣਗੇ ਕਿ ਰੱਬ ਦੇ ਹੁਕਮ 'ਚ ਕਿਵੇਂ ਰਹਿਣਾ ਹੈ। ਫਿਰ ਕਹਿੰਦੇ ਆਪ ਤਰੈ ਸਗਲੇ ਕੁਲ ਤਾਰੇ। ਕਹਿੰਦੇ ਜਦੋਂ ਰੱਬ ਇਹੋ ਜਿਹੀ ਸੰਗਤ ਮੰਗਾਂਗੇ ਨਾ ਅਸੀਂ ਰੱਬ ਕੋਲੋਂ, ਤੇ ਰੱਬ ਇਹੋ ਜਿਹੀ ਸੰਗਤ ਦੇ ਦੇਗਾ ਕਿਰਪਾ ਕਰਕੇ, ਤਾਂ ਇਹਨਾਂ ਦੇ ਨਾਲ ਨਾਲ ਸਾਡਾ ਵੀ ਪਾਰ ਉਤਾਰਾ ਹੋ ਜਾਣਾ, ਅਸੀਂ ਵੀ ਇਹ ਸਮੁੰਦਰ ਰੂਪੀ, ਜੋ ਇਹ ਦੁਨੀਆ ਰੂਪੀ ਸਾਗਰ ਹੈ, ਇਹਨੂੰ ਤਰ ਜਾਵਾਂਗੇ। ਕਹਿੰਦੇ ਆਪ ਤਰੇ ਸਗਲੇ ਕੁਲ ਤਾਰੇ, ਤਿਸ ਦਰਗਹਿ ਠਾਕ ਨ ਪਾਵਣਿਆ। ਕਹਿੰਦੇ ਇਹਨਾਂ ਨੇ ਦਰਗਾਹ 'ਚ ਰੱਬ ਦੇ ਜਾਣ 'ਚ ਕੋਈ ਰੋਕ ਟੋਕ ਨਹੀਂ ਆਉਂਦੀ, ਤੇ ਇਹਨਾਂ ਨੇ ਤੈਨੂੰ ਵੀ ਉਸ ਰੱਬ ਕੋਲ ਲੈ ਜਾਣਾ ਤੇ ਤੇਰਾ ਰਸਤਾ ਰੱਬ ਨੂੰ ਮਿਲਣ ਦਾ ਸੌਖਾ ਕਰ ਦੇਣਾ।
ਹੁਣ ਇਹ ਜਿਹੀ ਸੰਗਤ ਦੀ ਪਛਾਣ ਕਿਵੇਂ ਹੋਏਗੀ? ਗੁਰੂ ਜੀ ਨੇ ਦੱਸਿਆ ਕਿ ਕਹਿੰਦੇ, ਜਨ ਆਵਨ ਕਾ ਇਹ ਸੁਆਉ। ਕਹਿੰਦੇ ਜਿਹੜਾ ਇਹ ਰੱਬ ਦਾ ਜਨ ਹੈ ਨਾ, ਰੱਬ ਦਾ ਪਿਆਰਾ ਹੈ, ਜੇ ਤੂੰ ਪਛਾਣਨਾ ਹੋਏ ਤੇ ਕਹਿੰਦੇ ਉਹਦੀ ਨਿਸ਼ਾਨੀ ਕੀ ਹੈ? ਕਹਿੰਦੇ, ਜਨ ਕੈ ਸੰਗ ਚਿੱਤ ਆਵੈ ਨਾਉ। ਕਹਿੰਦੇ ਜਿਹਦੀ ਸੰਗਤ ਕਰਕੇ ਤੈਨੂੰ ਰੱਬ ਦੀ ਯਾਦ ਆ ਜਾਏ ਨਾ, ਇਹ ਰੱਬ ਦੇ ਪਿਆਰੇ ਨੇ। ਕਹਿੰਦੇ ਆਪ ਮੁਕਤ ਮੁਕਤ ਕਰੇ ਸੰਸਾਰ। ਕਹਿੰਦੇ ਇਹਨਾਂ ਤੇ ਰੱਬ ਦੀ ਕਿਰਪਾ ਹੈ, ਇਹਨਾਂ ਨੇ ਆਪ ਤਾਂ ਮੁਕਤ ਹੋਣਾ ਹੈ ਤੇ ਦੁਨੀਆ ਜੀਵਤ ਬਹੁਤਿਆਂ ਦਾ ਰੱਬ ਨੇ ਇਹਨਾਂ ਤੇ ਕਿਰਪਾ ਕਰਕੇ ਉਧਾਰ ਕਰਾ ਦੇਣਾ ਹੈ। ਕਹਿੰਦੇ ਤਿਸ ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤੇ ਗੁਰੂ ਜੀ ਨੇ ਕਿਹਾ ਕਿ ਇਹੋ ਜਿਹੇ ਲੋਕਾਂ ਨੂੰ ਮੇਰਾ ਮਨ ਹਮੇਸ਼ਾ ਸਿਜਦਾ ਕਰਦਾ ਹੈ ਤੇ ਇਹਨਾਂ ਦੇ ਲੋਕਾਂ ਦੀ ਹਮੇਸ਼ਾ ਸੰਗਤ ਮੰਗਦਾ ਹੈ ਕਿ ਜਿਨ੍ਹਾਂ ਨੇ ਮੇਰੇ ਨਾਲ ਇੱਥੇ ਵੀ ਸਾਥ ਦੇਣਾ ਤੇ ਮਰਨ ਤੋਂ ਬਾਅਦ ਵੀ ਮੇਰਾ ਸਾਥ ਨਹੀਂ ਛੱਡਣਗੇ।